ਮਿਸਟਰ ਬਾਜਵਾ, ਓ ਮਿਸਟਰ ਬਾਜਵਾ, ਹੈਲੋ, ਅੱਖਾਂ ਕਰ ਇੱਧਰ।
ਮੁੱਖ ਮੰਤਰੀ
ਪੌਣੇ ਦੋ ਵਜੇ, ਪੌਣੇ ਦੋ ਵਜੇ ਅਰਲੀ ਮਾਰਨਿੰਗ ਮੈਂ ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦਾ ਰਿਹਾ। ਤੁਸੀਂ ਕਹਿੰਦੇ ਸੀ ਇਹ ਅੱਠ ਵਜੇ ਤੋਂ ਬਾਅਦ ਇਹ ਮਿਲਦਾ ਨਹੀਂ। ਪੌਣੇ ਦੋ ਵਜੇ ਤੁਸੀਂ ਕਿੱਥੇ ਸੀ? ਤੁਸੀਂ ਰਿਐਕਟ ਕਿਉਂ ਨਹੀਂ ਕੀਤਾ? ਤੁਸੀਂ ਸਵੇਰੇ ਦਾ ਗਿਆਰਾਂ ਵਜੇ ਉੱਠਣ ਵਾਲੇ ਬੰਦੇ ਹੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਉਹ ਤੁਹਾਨੂੰ ਕੀ ਪਤਾ ਗਰੀਬ ਕੀ ਹੁੰਦਾ, ਤੁਹਾਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਸਾਨਾਂ 'ਚ ਫੁੱਟ ਪਵਾਉਣ ਵਾਲਾ ਇਹ ਬੰਦਾ ਫਰਨ। ਅੱਜ ਕਿਸਾਨ ਯਾਦ ਆ ਗਏ। ਉਦੋਂ ਕੈਪਟਨ ਦੇ ਘਰੇ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਟਨ ਨੂੰ, ਉਦੋਂ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ। ਸੱਤ ਸੌ ਛੱਬੀ ਮਰਵਾ ਲਏ, ਸੱਤ ਸੌ ਛੱਬੀ ਮਾਰੇ ਗਏ, ਸ਼ਰਧਾਂਜਲੀ ਦਿੱਤੀ ਜੋ ਸੱਤ ਸੌ ਛੱਬੀ ਮਰੇ ਸੀ?
ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਲੈ ਕਿਉਂ ਨਹੀਂ ਦਿੱਤੀ? ਕੱਲੇ ਕੱਲਾ by
ਮੁੱਖ ਮੰਤਰੀ ਸਾਹਿਬ, ਫਲੋਰ ਕ੍ਰਾਸ ਨਹੀਂ ਕਰੇਂਗੇ ਜੀ।
by name, by name, by name ਦਿੱਤੀ।
ਬੈਠੋ, ਬੈਠੋ।
ਹਾਂਜੀ, ਯਾਰ, this is a C M, this is a C M। ਇਹ ਲੋਕਾਂ ਦਾ ਸੀਐਮ ਹੈ ਜਨਾਬ। ਤੁਹਾਡਾ ਪ੍ਰੋਟੋਕਾਲ, ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ। ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ। ਕੁਰਸੀ ਨਹੀਂ ਮਿਲਣੀ,
ਆਪਣਾ
ਇਹ ਯਾਦ ਰੱਖ ਲੈਣ। ਤੇਰਾਂ ਜ਼ੀਰੋ ਹੋਊਗਾ ਪੰਜਾਬ ਚੋਂ, ਜਿੰਦਾ ਲੱਗੂਗਾ। ਇਹ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ ਜਿੰਦਾ ਲੱਗਿਆ। ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ, ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ। ਚਾਬੀ ਜਨਤਾ ਦੇ ਹੱਥ ਹੈ, ਚਾਬੀ ਜਨਤਾ ਦੇ ਹੱਥ ਹੈ। ਮਿਸਟਰ ਬਾਜਵਾ, ਤੁਸੀਂ ਪ੍ਰਾਊਡ ਨਾ ਕਰੋ, ਤੁਸੀਂ ਹੰਕਾਰ ਕਰਦੇ ਹੋ। ਤੁਸੀਂ ਕਹਿੰਦੇ ਹੋ ਸਾਡਾ ਮਟੀਰੀਅਲ, ਸਾਡਾ ਪਤਾ ਨਹੀਂ ਕੀ।
ਆਪਾਂ ਹੁਣ ਡਿਸਕਸ਼ਨ ਨੂੰ ਅੱਗੇ ਤੋਰੀਏ ਜੀ।
ਇਹ ਤੂੰ ਤੂੰ ਤੋਂ ਬਿਨਾਂ ਗੱਲ ਨਹੀਂ ਕਰ ਰਹੇ ਯਾਰ।
ਬੈਠੋ ਜੀ।
ਇਹ ਮਟੀਰੀਅਲ ਕਿਹੋ ਜਿਹਾ ਆ ਗਿਆ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਯਾਰ?
ਮੁੱਖ ਮੰਤਰੀ ਸਾਹਿਬ, ਲੀਡਰ ਆਫ the house ਨੂੰ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ। ਮੰਤਰੀ ਜੀ ਬੈਠੋ, ਚੀਮਾ ਜੀ ਬੈਠੋ, ਬੈਠੋ ਜੀ। ਚੇਤਨ ਜੀ, ਆਪਣੀ ਸੀਟ ਤੇ ਜਾਓ। ਚੇਤਨ ਜੀ, ਆਪਣੀ ਸੀਟ ਤੇ ਜਾਓ।
ਉਹ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ, ਤੁਸੀਂ ਬਾਈਕਾਟ ਕਰ ਜਾਂਦੇ ਹੋ। ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ। ਮੈਂ ਮੈਂ ਜਿੰਦਾ ਅੰਦਰੋਂ ਲਾ ਰਿਹਾ, ਬਾਹਰੋਂ ਨਹੀਂ, ਅੰਦਰੋਂ ਲਾ ਰਿਹਾ ਜਾ ਕੇ। ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮੁਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ। ਇੱਥੇ ਬਹਿ ਕੇ ਸੁਣੋ, ਸੁਣੋ, ਸੁਣੋ।
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ। ਸੋ ਬੈਠੋ ਜੀ, ਬੈਠੋ, ਬੈਠੋ ਜੀ, ਬੈਠੋ, ਬੈਠੋ। ਮੈਂ ਮਾਨਯੋਗ ਮੰਤਰੀ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠਣ ਸਾਰੇ। ਮਾਨਯੋਗ ਵਿਧਾਇਕ ਸਾਹਿਬਾਨ ਨੂੰ ਬੇਨਤੀ ਹੈ ਕਿ ਬੈਠੋ। ਅਮਨ ਜੀ, ਬੈਠੋ ਆਪਣੀ ਜਗ੍ਹਾ ਤੇ, ਆਪਣੀ ਜਗ੍ਹਾ ਤੇ ਬੈਠੋ ਜੀ। ਆਪਾਂ ਡਿਸਕਸ਼ਨ ਕਰਨਾ, ਕੋਈ ਵੀ ਫਲੋਰ ਨਹੀਂ ਕ੍ਰਾਸ ਕਰੇਗਾ। ਬੈਠੋ ਜੀ, ਬੈਠੋ ਜੀ,
ਸਪੀਕਰ
ਬੈਠੋ ਜੀ, ਬੈਠੋ।
ਇੱਕ ਮਿੰਟ।
ਇਹ ਚੇਅਰ ਇਹ ਚੇਅਰ ਦਾ ਪ੍ਰੈਰੋਗੇਟਿਵ ਹੈ, ਹਾਊਸ ਦਾ ਸੈਂਸ ਹੈ, ਜੋ ਹਾਊਸ ਦਾ ਫੈਸਲਾ ਹੈ ਉਹਨੂੰ ਉਹਨੂੰ ਕੀਤਾ ਜਾਏਗਾ।
ਇਹ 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 ਫੈਸਲਾ ਮੇਰਾ, ਹਾਊਸ ਦਾ ਹਾਊਸ ਦਾ ਫੈਸਲਾ ਲਿਆ, ਹਾਊਸ ਦਾ ਫੈਸਲਾ ਲਿਆ। ਉਹ ਉਹ ਪਹਿਲਾਂ ਜ਼ੀਰੋ ਲੈ ਲੈਣ, ਉਹ ਪਹਿਲਾਂ ਬਿਜ਼ਨਸ, ਪਹਿਲਾਂ ਕੁਐਸਚਨ ਲੈ ਲੈਣ, ਪਹਿਲਾਂ ਡਿਬੇਟ ਲੈਣ, ਇਹ ਉਹਨਾਂ ਦਾ ਇਹ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਨਾ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ।
ਬੈਠੋ, ਬੈਠੋ, ਬੈਠੋ। ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਮੈਂ ਕਰਵਾਇਆ?
ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ। ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਕੌਣ ਬਚਿਆ? ਬੀਜੇਪੀ ਕਿੱਥੇ ਹੈ? ਬੀਜੇਪੀ ਹੈ ਨਹੀਂ। ਉਹ ਤੁਹਾਡੇ ਵਾਲੇ ਸਾਰੇ, ਉਹ ਜਿੰਨਾਂ ਦੇ ਤੁਸੀਂ ਹੋਮ ਮਿਨਿਸਟਰ ਸੀ, ਉਹ ਬੀਜੇਪੀ 'ਚ ਚਲੇ ਗਏ।
ਸੀਐਮ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ ਚੇਅਰ ਨੂੰ ਐਡਰੈਸ ਕਰੋ ਜੀ।
ਰਹਿਣ ਦਿਓ। ਸ਼ਾਬਾਸ਼, ਸ਼ਾਬਾਸ਼। ਸੁਨੀਲ ਜਾਖੜ ਤੁਹਾਡਾ ਪ੍ਰਧਾਨ ਬੀਜੇਪੀ ਚਲਾ ਗਿਆ।
ਰੰਧਾਵਾ ਸਾਹਿਬ ਬੈਠੋ ਆਪਣੀ ਜਗ੍ਹਾ ਤੇ।
ਤੁਸੀਂ ਰਹਿਣ ਦਿਓ, ਮੁੜ ਜਾਓ, ਮੁੜ ਜਾਓ, ਟਾਈਮ ਹੈ, ਮੁੜ ਜਾਓ। ਇੱਥੇ ਆ ਕੇ ਇੱਥੇ ਆ ਕੇ ਉਂਗਲ ਕਰਨਾ, ਇਹ ਗਲਤ ਐਟੀਟਿਊਡ ਹੈ, ਇਹ ਗਲਤ ਐਟੀਟਿਊਡ ਹੈ, ਇਹ ਗਲਤ ਐਟੀਟਿਊਡ ਹੈ।
ਮੁੱਖ ਮੰਤਰੀ ਸਾਹਿਬ ਚੇਅਰ ਨੂੰ ਐਡਰੈਸ ਕਰੋ। ਮੁੱਖ ਮੰਤਰੀ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਹਾਂ, ਇਹ ਗਲਤ ਐਟੀਟਿਊਡ ਹੈ ਤੁਹਾਡਾ। ਹਾਂ,
ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬਿਰਾਜਣ।
ਅੱਧੀ ਕਾਂਗਰਸ, ਸੱਤਰ ਪਰਸੈਂਟ ਕਾਂਗਰਸ ਬੀਜੇਪੀ ਚਲੀ ਗਈ। ਰਹਿਣ ਦੋ, ਰਹਿਣ ਦੋ, ਟਕੇ ਰਹੋ, ਟਕੇ ਰਹੋ।
ਬੈਠੋ। ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਬੈਠਣ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ, ਬੈਠੋ, ਬੈਠੋ ਜੀ, ਬੈਠੋ। ਡਾਕਟਰ ਸਾਹਿਬ ਬੈਠੋ, ਰਾਜਾ ਜੀ ਬੈਠੋ, ਅਮਨ ਜੀ ਬੈਠੋ, ਬੈਠੋ ਜੀ, ਬੈਠੋ ਜੀ, ਬੈਠੋ, ਬੈਠੋ। ਕੋਈ ਵੀ ਕੋਈ ਵੀ ਮੈਂਬਰ, ਮੈਂ ਬੈਠੋ, ਤੁਸੀਂ ਬੈਠੋ ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ, ਗੱਲ ਕੰਟੀਨਿਊ ਕਰੋ। ਚੇਅਰ ਨੂੰ ਐਡਰੈਸ ਕਰੋਗੇ ਜੀ?
ਬਹੁਤ ਬਹੁਤ
ਜੀ,
ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ। ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ।
ਇੱਕ ਮਿੰਟ ਜੀ, ਇੱਕ ਮਿੰਟ ਮੁੱਖ ਮੰਤਰੀ ਸਾਹਿਬ, ਇੱਕ ਮਿੰਟ। ਮੈਂ ਸਾਰੇ ਮੈਂ ਬਾਜਵਾ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਇਹ ਹਾਊਸ ਦੀ ਰੈਜ਼ੋਲੂਸ਼ਨ ਨਾਲ ਹੋਇਆ, ਸੋ ਇਹ ਡਿਸਕਸ਼ਨ ਪਹਿਲਾਂ ਹੋਏਗਾ।
ਜੋ ਦੋਸਤ
ਇੱਕ ਰੈਜ਼ੋਲੂਸ਼ਨ ਹੋਇਆ ਜੀ,
ਉਦੋਂ ਤੁਸੀਂ ਆਏ ਨਹੀਂ ਸੀ, ਉਦੋਂ ਤੁਸੀਂ ਆਏ ਨਹੀਂ ਸੀ, ਉਦੋਂ ਤੁਸੀਂ ਆਏ ਨਹੀਂ ਸੀ।
ਨਹੀਂ ਹੋਇਆ, ਤੁਸੀਂ ਧਿਆਨ ਨਹੀਂ ਦਿੱਤਾ। ਤੁਸੀਂ ਧਿਆਨ ਦਿਆ ਕਰੋ, ਤੁਸੀਂ ਧਿਆਨ ਦਿਆ ਕਰੋ ਜੀ।
ਕਿੱਥੇ ਆ ਸਾਰੇ? ਕਿੱਥੇ ਤੁਹਾਡੇ ਕੋਲ ਅਠਾਰਾਂ ਪੂਰੇ ਨੇ?
ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ।
ਕਿੱਥੋਂ
ਜੀ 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 ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ।
ਸਰ ਮੈਂ ਬੋਲਾਂ?
ਇਹਨੇ ਗੱਲ ਗੱਲ ਜੀ
ਸਪੀਕਰ ਸਾਹਿਬ, ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪ੍ਰੈਰੋਗੇਟਿਵ ਹੈ।
ਬਿਲਕੁਲ।
ਤੁਸੀਂ ਘੰਟੇ ਬਾਅਦ ਲੈ ਲਿਓ, ਤੁਸੀਂ ਦੋ ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ, ਜ਼ੀਰੋ ਕਰ ਲਿਓ। ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ, ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ, ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜ਼ੀ ਬੋਲ ਲਿਓ, ਬੋਲੋ।
ਕਿਉਂਕਿ ਉਦੋਂ ਤੱਕ ਇਹਨਾਂ ਨੇ ਚਲੇ ਜਾਣਾ ਹੈ। ਇਹ ਇੰਨੀ ਦੇਰ ਬੈਠਣ ਵਾਲੇ ਹੈ ਨਹੀਂ, ਇਹ ਬਿਨਾਂ ਸੱਤਾ ਤੋਂ ਬੈਠ ਨਹੀਂ ਸਕਦੇ। ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਅ ਹੈ, ਬਾਹਰ ਜਾਣਾ ਇਹਨਾਂ ਨੇ। ਹੁਣ ਬਾਹਰ ਵਾਸਤੇ ਮੈਂ ਜਿੰਦਾ ਗਿਫਟ ਕਰਤਾ, ਹੁਣ ਬਾਹਰ ਵੀ ਨਹੀਂ ਜਾ ਸਕਦੇ। ਤੇ ਮੈਨੂੰ ਵੀ ਸ਼ੌਕ ਹੈ ਨਹੀਂ, ਮੈਂ ਸਾਢੇ ਸਤਾਰਾਂ ਸਾਲ ਦਾ ਮਸ਼ਹੂਰ ਹੋ ਗਿਆ ਸੀ, ਮੈਨੂੰ ਕਿਸੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ। ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦਿਓ। ਨਹੀਂ ਬਣਾ ਸਕਦੇ ਤੁਸੀਂ। ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ, ਤੁਸੀਂ ਮੈਨੂੰ ਕਹਿਣਾ ਮੈਂ ਡੇਢ ਸੌ ਰੁਪਏ ਲੈਂਦਾ ਸੀ ਮੁਹੰਮਦ ਸਦੀਕ ਤੋਂ, ਮੈਂ ਲੈਂਦਾ ਸੀ, ਮੈਂ ਕਲਾ ਕਰਕੇ ਮਸ਼ਹੂਰ ਹੋਇਆ। ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਹੈ, ਪਾਪਾ ਮੇਰੇ ਵਾਸਤੇ ਫਿਲਮ ਬਣਾ ਦਿਓ, ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ। ਇੱਕ ਇਹ ਪੈਸੇ ਦੀ ਖੇਡ ਨਹੀਂ ਹੁੰਦੀ, ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ। ਇਹ ਜਿਹੜੀ ਆਰਟ ਹੈ ਨਾ, ਕਲਾ ਹੈ, ਇਹ ਬਹੁਤ ਵੱਡੀ ਗੱਲ ਹੈ। ਹਾਂ ਹਾਂ, ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ ਛੇ ਸੌ ਰੁਪਏ ਦਿਹਾੜੀ ਲੈਂਦਾ ਸੀ, ਇਹ ਯਬਲੀਆਂ ਮਾਰਦਾ ਸੀ, ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਉਹ। ਹਾਂ ਸਪੀਕਰ ਸਾਹਿਬ।
ਤੁਸੀਂ।